ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਆ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਆਪਾਂ ਹੋ ਗਏ ਆ ਸਕੂਲ ਲਈ ਤਿਆਰ ਤੇ ਅੱਜ ਵਲੌਗ ਬਣ ਰਿਹਾ ਤੁਹਾਡੇ ਲਈ ਸਵੇਰੇ ਸਵੇਰੇ ਤਾਜ਼ਾ ਤਾਜ਼ਾ ਗਰਮ ਗਰਮ ਆਊਗਾ। ਤੇ ਰੱਖ ਲਓ, ਰੱਖ ਲਾਂ ਤੇ ਮੈਂ ਕੈਮਰਾ ਆਪਾਂ ਸੈੱਟ ਕਰ ਲਈਏ। ਸਵੇਰੇ ਸਵੇਰੇ ਨਾ ਜੀ ਤਿਆਰ ਹੋ ਕੇ ਤੇ ਫਿਰ ਮੈਨੂੰ ਫਿਰ ਮੈਂ ਦੇਖਦੀ ਹਾਂ ਭਾਠੇ ਭੁੱਠੇ ਭੈਣਾਂ ਦੇ ਤੇ ਕੀ ਰਹਿ ਗਿਆ ਤੇ ਕੀ ਆ ਗਿਆ। ਲੋ, ਇੱਕ ਭੈਣ ਦਾ ਸਮਾਨ ਤਾਂ ਆ ਰੈਡੀ ਕੀਤਾ ਪਿਆ, ਇੱਕ ਭੈਣ ਦਾ ਮੈਨੂੰ ਲੱਗਦਾ ਹੋਰ ਪਿਆ। ਮਿਕਸ ਮੁਕਸ ਹੀ ਹੋ ਜਾਂਦੇ ਨੇ ਸਾਰੇ ਵਿੱਚ। ਆਹ ਸੀ ਲੋਧ ਇੱਧਰ ਰਹਿ ਗਈ, ਆ ਇਹਦੇ ਨਾਲ ਹੈ। ਲੋ ਜੀ, ਆ ਇਹਦੇ ਨਾਲ ਹੈ। ਕਿੰਨੇ ਥਾਈਂ ਨਾ ਅੱਡ ਅੱਡ ਪੋਟਲੀਆਂ ਜਿਹੀਆਂ ਬਣਾ ਬਣਾ ਰੱਖਣੀਆਂ ਪੈਂਦੀਆਂ ਨੇ ਮੈਨੂੰ, ਫੇਰ ਭੇਜਦੀ ਹਾਂ ਮੈਂ ਉਹ।
ਮੈਂ ਰੋਟੀ ਲਾਉਣੀ ਸੀ।
ਇੱਕ ਮਿੰਟ ਬਸ, ਮੈਂ ਤਾਂ ਪਾਸੇ ਕਰਦੀ ਹਾਂ, ਪਾਸੇ ਕਰਦੀ ਹਾਂ ਮੈਂ।
ਹੈਂ?
ਆਹ ਇਹਦਾ ਭਾਠਾ, ਆਹ ਇੱਕ ਆਹ ਭੈਣ ਦਾ ਭਾਠਾ। ਲਓ ਵੀ, ਦੋ ਭੈਣਾਂ ਦਾ ਸਮਾਨ ਪਿਆ ਤੇ ਦਸਾਂ ਭੈਣਾਂ ਦਾ ਸਮਾਨ ਮੰਗਾਉਣਾ ਭੇਜਿਆ। ਤੇ ਮੈਂ ਨਾ ਹੁਣ ਥੋੜਾ ਜ਼ਿਆਦਾ ਮੰਗਾ ਲਿਆ ਕਿਉਂਕਿ ਫਿਰ ਬਾਰ-ਬਾਰ ਮੈਸੇਜ ਆਈ ਜਾਂਦੇ ਨੇ। ਰੱਖ ਲਾ ਬੀਬੀ ਇੱਧਰ, ਉਹ ਤਾਂ ਬਾਹਰ ਆ ਕਿਸੇ ਦੇ, ਆਪਣੇ ਨਹੀਂ ਹੈ, ਗਲੀ 'ਚ ਹੈ। ਤੇ ਬਾਰ-ਬਾਰ ਮੈਸੇਜ ਆਈ ਜਾਂਦੇ ਨੇ, ਇਸ ਕਰਕੇ ਮੈਨੂੰ ਮੈਂ ਵੱਧ ਹੀ ਮੰਗਾ ਲਿਆ ਕਿ ਜਿਹੜੀਆਂ ਭੈਣਾਂ ਫੇਰ ਮੰਗਾਉਣਗੀਆਂ। ਹੁਣ ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਵੀ ਦੱਸੀ ਸੀਗੀ ਕਿ ਮੈਂ ਇਸ ਤਰ੍ਹਾਂ ਨਹੀਂ ਭੇਜ ਸਕਦੀ ਕਿ ਮੈਨੂੰ ਇੰਨਾ ਭਾਠਾ ਭੇਜ ਦਿਓ ਤੇ ਇੰਨੀ ਲੋਧ ਭੇਜ ਦਿਓ, ਉਹ ਮੇਰੇ ਤੋਂ ਨਹੀਂ ਹੋਣਾ। ਆਹ ਦੇਖੋ, ਪੱਕਾ ਹੀ ਹੈ, ਆਹ ਇੱਕ ਸੈੱਟ ਬਣਿਆ ਹੋਇਆ, ਠੀਕ ਹੈ ਜੀ। ਜਦੋਂ ਮੈਂ ਬੰਦੇ ਨੂੰ ਭੇਜਦੀ ਹਾਂ, ਲੈਣ ਜਾਂਦਾ, ਬਸ ਉਹਨਾਂ ਨੂੰ ਮੈਂ ਕਹਿ ਦਿੰਦੀ ਆ ਵੀ ਇੰਨੇ ਸੈੱਟ ਭੇਜ ਦਿਓ, ਸੋ ਪਲੀਜ਼ ਉੱਦਾਂ ਲਿਆ ਕਰੋ, ਤੇ ਅਦਰਵਾਈਜ਼ ਉਵੇਂ ਨਹੀਂ ਮੈਂ ਭੇਜ ਸਕਦੀ ਹੈਗੀ ਵੀ ਇੰਨੀ ਲੋਧ, ਇੰਨਾ ਭਾਠਾ, ਠੀਕ ਹੈ ਜੀ। ਜਿਹਨੇ ਲੈਣਾ ਉਹ ਇਸ ਤਰ੍ਹਾਂ ਹੀ ਮੰਗਾਊਗਾ ਮੇਰੇ ਤੋਂ। ਤੁਸੀਂ ਇਹ ਨਾ ਫਿਰ ਕਿਹਾ ਕਰੋ ਵੀ ਇਹ ਤਾਂ ਸਾਡੇ ਮਿਲਦਾ ਹੈ, ਤੇ ਉਵੇਂ ਮੇਰੇ ਲਈ ਬਹੁਤ ਔਖਾ ਹੈ, ਠੀਕ ਹੈ। ਲਓ ਬਣਾ ਲਾ। ਲੈ, ਦੋ ਸਮਾਨ ਪੂਰੇ ਪਏ ਆ ਦੋ ਜਾਣੀਆਂ ਦੇ, ਆਹ ਸਮਾਨ ਦੋ ਜਾਣੀਆਂ ਦਾ ਪਿਆ।
ਲਓ ਜੀ, ਬਸ ਮੇਰੇ ਰਹਿ ਗਏ ਦਸ ਮਿੰਟ ਤੇ ਮੈਂ ਕਿਹਾ ਫਟਾਫਟ ਮੈਂ ਵਲੌਗ ਬਣਾਦਾ ਅੱਜ। ਤੇ ਮੈਂ ਨਾ ਜੀ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਸੀਗੀ ਕਿ ਜਿਹੜਾ ਰੋਜ਼-ਰੋਜ਼ ਸਮਾਨ ਹੈ ਮੰਗਾਉਣਾ, ਤੁਹਾਨੂੰ ਵੀ ਪਤਾ ਕਿ ਮੇਰੇ ਲਈ ਵੀ ਬਹੁਤ ਜ਼ਿਆਦਾ ਔਖਾ ਹੈਗਾ ਕਿ ਡੇਲੀ ਮੈਂ ਸਮਾਨ ਇਹੀ ਮੰਗਾਈ ਚੱਲਾਂ। ਸੋ ਅੱਜ ਮੈਂ ਪੰਜ ਸੱਤ ਜਣੀਆਂ ਦਾ ਸਮਾਨ ਜ਼ਿਆਦਾ ਹੀ ਮੰਗਾ ਲਿਆ ਤਾਂ ਕਿ ਜਿਹੜੀਆਂ ਭੈਣਾਂ ਮੇਥੋਂ, ਕਿਉਂਕਿ ਮੈਨੂੰ ਬਹੁਤ ਸਾਰੇ ਮੈਸੇਜ ਆ ਰਹੇ ਨੇ, ਮੇਥੋਂ ਅੱਧੇ ਰੀਡ ਹੁੰਦੇ ਆ, ਕੁਛ ਦੇ ਜਵਾਬ ਦਿੱਤੇ ਜਾਂਦੇ ਆ, ਕੁਛ ਦੇ ਨਹੀਂ ਦਿੱਤੇ ਜਾਂਦੇ। ਤੇ ਤੁਸੀਂ ਨਾ, ਮੈਂ ਇੱਕ ਡੇਟ ਫਿਕਸ ਕਰ ਦਿੰਨੀ ਆ। ਵੈਸੇ ਤਾਂ ਜਦੋਂ ਉਹ ਵੀਡੀਓ ਇਹ ਪਾਇਆ ਹੋਇਆ ਮੇਰਾ ਪਾਣੀ, ਜਦੋਂ ਵੀਡੀਓ ਮਤਲਬ ਅੱਗੇ ਤੁਰੀ ਜਾਂਦੀ ਹੈ ਤੁਰੀ ਜਾਂਦੀ ਹੈ ਹਨਾ, ਕਿਉਂਕਿ ਇਹ ਲੱਖਾਂ ਕ੍ਰਾਸ ਕਰ ਗਈ ਆ ਜੀ। ਇਹ ਵਲੌਗ ਆ ਜਿਹੜਾ ਉਹ ਇੰਸਟਾ ਤੇ ਵੀ ਅੱਠ ਸੱਤ ਲੱਖ ਹੋ ਗਿਆ ਔਰ YouTube ਤੇ ਵੀ ਹੋ ਗਿਆ, ਤੇ ਜਿਵੇਂ ਜਿਵੇਂ ਅੱਗੇ ਚੱਲੀ ਜਾਂਦਾ ਨਵੀਆਂ ਭੈਣਾਂ ਜੁੜੀ ਜਾਂਦੀਆਂ ਨੇ, ਫਿਰ ਉਹ ਮੰਗੀ ਜਾਂਦੀਆਂ ਨੇ। ਵੈਸੇ ਤਾਂ ਇਸ ਚੀਜ਼ ਇਹ ਐਂਡਲੈਸ ਹੈਗੀ ਹੈ ਇਹ ਚੀਜ਼, ਫਿਰ ਵੀ ਚਲੋ ਮੈਂ ਤੁਹਾਨੂੰ ਮੋਟਾ ਮੋਟਾ ਜਿਹਾ ਦੱਸ ਦਿੰਨੀ ਆ ਕਿ ਤੁਸੀਂ ਮੈਨੂੰ ਨਾ ਇੱਕ ਹਫਤਾ ਬਸ, ਨੈਕਸਟ ਵੀਕ ਹੈ ਜਿਹੜਾ ਸੰਡੇ ਟੂ ਸੰਡੇ, ਇਹਦੇ ਵਿੱਚ ਵਿੱਚ ਸੰਡੇ ਟੂ ਸੰਡੇ ਵੀ ਨਹੀਂ, ਸੰਡੇ ਟੂ ਫਰਾਈਡੇ ਦੱਸ ਦਿਓ, ਇਹਦੇ ਵਿੱਚ ਵਿੱਚ ਦੱਸ ਦਿਓ। ਉਸ ਤੋਂ ਬਾਅਦ ਮੈਂ ਭਾਠਾ ਦੇਣਾ ਬੰਦ ਕਰ ਦੂੰਗੀ, ਠੀਕ ਹੈ ਜੀ, ਫੇਰ ਨਹੀਂ ਮਿਲਣਾ ਕਿਸੇ ਨੂੰ ਭਾਠਾ। ਸੋ ਟਾਈਮ ਫਿਕਸ ਕਰ ਲਓ, ਕਿਉਂਕਿ ਡੇਲੀ ਡੇਲੀ ਮੇਰੇ ਲਈ ਇਸ ਤਰ੍ਹਾਂ ਭੇਜਣਾ ਬਹੁਤ ਜ਼ਿਆਦਾ ਔਖਾ ਹੈ। ਤੇ ਬਸ ਫਿਰ ਬਹੁਤੀ ਕਾਹਲੀ ਨਾ ਕਰਿਓ, ਕਿਉਂਕਿ ਮੈਂ ਸਾਰੇ ਇੱਕ ਵਾਰੀ ਆਰਡਰ ਲੈ ਕੇ ਇਕੱਠਾ ਹੀ ਸਮਾਨ ਮੰਗਾ ਕੇ ਇਕੱਠਾ ਹੀ ਭੇਜ ਦੂੰਗੀ। ਵੈਸੇ ਅੱਜ ਮੈਂ ਜਿਨ੍ਹਾਂ ਦਾ ਮੰਗਾ ਰੱਖਿਆ ਹੈਗਾ ਉਹ ਤਾਂ ਮੈਂ ਨਾਲ ਦੀ ਨਾਲ ਭੇਜੂੰਗੀ ਹੋਈ, ਹੁਣ ਮੰਡੇ ਨੂੰ ਭੇਜ ਦੂੰਗੀ, ਅੱਜ ਸੈਟਰਡੇ ਹੈ। ਬਾਕੀਆਂ ਦਾ ਆਪਾਂ ਭੇਜ ਚੁੱਕੇ ਹਾਂ, ਮੈਨੂੰ ਲੱਗਦਾ ਇੱਕ ਭੈਣ ਰਹਿ ਗਈ ਤੇ ਉਹਦਾ ਮੰਡੇ ਜਾਊਗਾ। ਤੇ ਬਸ ਤੁਸੀਂ ਹੁਣ ਜਿਹੜੇ ਆਰਡਰ ਦੇਣੇ ਹੈਗੇ ਹਫਤੇ ਦੇ ਵਿੱਚ ਵਿੱਚ ਦੇ ਦਿਓ, ਉਸ ਤੋਂ ਬਾਅਦ ਆਪਾਂ ਫਿਰ ਇਹ ਕੰਮ ਆ ਜਿਹੜਾ ਉਹ ਬੰਦ ਹੀ ਕਰ ਦੇਣਾ, ਕਿਉਂਕਿ ਮੇਰੇ ਲਈ ਬਹੁਤ ਜ਼ਿਆਦਾ ਔਖਾ ਹੈ ਜੀ, ਇੰਨਾ ਈਜ਼ੀ ਨਹੀਂ ਹੈਗਾ ਇਹ ਮੇਰੇ ਲਈ ਕਰਨਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਪਣਾ ਲਾਈਫ ਸਟਾਈਲ ਹੈ ਜਿਹੜਾ ਉਹ ਹੋਰ ਤਰ੍ਹਾਂ ਦਾ ਹੈਗਾ, ਬਿਜ਼ੀ ਚੱਲ ਰਿਹਾ ਬਹੁਤ ਜ਼ਿਆਦਾ ਸ਼ਡਿਊਲ, ਵਿੱਚੇ ਤੇਲ ਤੂਲ ਦੇ ਪੰਗੇ ਪੁੰਗੇ ਜੇ ਚੱਲਦੇ ਰਹਿੰਦੇ ਨੇ ਹਨਾ। ਤੇ ਇਸ ਕਰਕੇ ਸਾਰੀਆਂ ਭੈਣਾਂ ਨੂੰ ਬਸ ਮੇਰੀ ਇਹੀ ਰਿਕੁਐਸਟ ਹੈ ਕਿ ਇੱਕ ਡੇਟ ਫਿਕਸ ਕਰ ਲਓ, ਠੀਕ ਹੈ ਜੀ। ਬਾਕੀ ਇੱਕ ਦੋ ਭੈਣਾਂ ਦੇ ਸੀਗੇ ਕਿ ਸਾਡੇ ਫਰਸਟ ਕਮੈਂਟ ਨੇ ਜਾਂ ਸਕਿਨ ਨੂੰ ਰਿਲੇਟਡ ਹੁੰਦੇ ਨੇ, ਸਕਿਨ ਰਿਲੇਟਡ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਜੀ ਤੁਹਾਨੂੰ, ਤੇ ਤੁਸੀਂ ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਨੀ ਹਾਂ। ਸਰਦੀ ਚੱਲ ਰਹੀ ਹੈ, ਸਰਦੀਆਂ ਦੇ ਵਿੱਚ ਸਕਿਨ ਦੀ ਕੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਔਰ ਉਹ ਕਿਵੇਂ ਕਰਨੀ ਹੈ ਉਹ ਵੀ ਮੈਂ ਤੁਹਾਨੂੰ ਦੱਸਦਾ। ਬੇਸਣ ਦੇ ਵਿੱਚ ਸ਼ਹਿਦ ਲਓ, ਬੇਸਣ ਦੇ ਵਿੱਚ ਸ਼ਹਿਦ ਪਾਏ ਤੋਂ ਬਿਨਾਂ ਬੇਸਣ ਨਾ ਲਾਇਓ ਸਰਦੀਆਂ ਦੇ ਵਿੱਚ ਪਲੀਜ਼। ਸ਼ਹਿਦ ਪਾਓ ਉਹਦੇ ਵਿੱਚ, ਥੋੜਾ ਜਿਹਾ ਦੁੱਧ ਪਾ ਲਓ ਜਾਂ ਮਲਾਈ ਪਾ ਲਓ, ਦੁੱਧ ਹੀ ਪਾ ਲਓ, ਕੱਚਾ ਦੁੱਧ ਪਾ ਲਓ ਬਿਨਾਂ ਗਰਮ ਕੀਤਾ, ਕੋਸ਼ਿਸ਼ ਕਰੋ, ਮਾੜੀ ਚੁਟਕੀ ਹਲਦੀ ਪਾ ਲਓ। ਤੁਸੀਂ ਉਹ ਤੀਜੇ ਦਿਨੋਂ ਲਾਓ, ਜੇ ਤੁਹਾਡੇ ਬਹੁਤ ਜ਼ਿਆਦਾ ਡਰਾਈਨੈਸ ਹੈ ਤਾਂ ਡੇਲੀ ਲਾ ਲਓ ਹਫਤਾ, ਫਿਰ ਤੁਸੀਂ ਉਹਨੂੰ ਤੀਜੇ ਚੌਥੇ ਦਿਨੋਂ ਕਰ ਦਿਓ। ਤੁਸੀਂ ਐਂ ਦੇਖੋ ਡਰਾਈਨੈਸ ਤਾਂ ਖਤਮ ਹੀ ਹੋ ਜੂਗੀ, ਨਾਮੋ ਨਿਸ਼ਾਨ ਹੀ ਨਹੀਂ ਰਹਿਣਾ, ਔਰ ਤੁਹਾਡੇ ਫੇਸ ਦੇ ਉੱਪਰ ਇੱਕ ਨਵੀਂ ਮਤਲਬ ਕਿ ਇੱਕ ਨਵਾਂ ਗਲੋ ਆਊਗਾ, ਤੁਹਾਨੂੰ ਲੱਗੂਗਾ ਕਿ ਮਤਲਬ ਨਵੀਂ ਸਕਿਨ ਆ ਗਈ ਹੁੰਦੀ ਹੈ ਜਿਵੇਂ, ਇੰਨੀ ਸੌਫਟਨੈਸ ਆ ਜੂਗੀ ਫੇਸ ਤੇ। ਅਗਲੀ ਗੱਲ, ਭਾਠਾ ਨਾ ਫਿਰ ਵੀ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਇੰਨੀ ਜ਼ਿਆਦਾ ਕਲੀਅਰ ਕਰਤਾ ਜੀ, ਮੈਂ ਇੰਨਾ ਜ਼ਿਆਦਾ ਕਲੀਅਰ ਕਰਤਾ ਕਿ ਕਿਸ ਤਰ੍ਹਾਂ ਲੈਣਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਓ, ਮੈਂ ਮਿਕਸ ਕਰਕੇ ਨਹੀਂ ਭੇਜਦੀ ਹੈਗੀ, ਬਸ ਮੈਂ ਸਿਰਫ ਪੀਸ ਕੇ ਭੇਜਦੀ ਹਾਂ, ਅੱਡ ਅੱਡ ਉੱਦਾਂ ਹੀ ਲਿਫਾਫਿਆਂ 'ਚ ਰਹਿੰਦਾ। ਉਸ ਤੋਂ ਬਾਅਦ ਤੁਸੀਂ ਇੱਕ ਡੱਬੇ 'ਚ ਜਦੋਂ ਪਾਉਂਗੇ ਉਹਨੂੰ ਮਿਕਸ ਕਰ ਲਿਓ। ਮਿਕਸ ਕਰਕੇ ਤੁਸੀਂ ਡੇਢ ਤੋਂ ਦੋ ਚਮਚ ਆ ਜਿਹੜੇ ਡੇਲੀ ਸਵੇਰੇ ਦੁੱਧ ਨਾਲ ਲੈ ਲਿਓ। ਸਵੇਰੇ ਚਾਹ ਪਾਣੀ ਜਿਹੜਾ ਪੀਂਦੇ ਆ ਉਹ ਪੀ ਲਿਓ, ਉਸ ਤੋਂ ਬਾਅਦ ਘੰਟਾ ਡੇਢ ਘੰਟਾ ਬਾਅਦ ਲੈ ਲਿਓ, ਜਦੋਂ ਮਰਜ਼ੀ ਲੈ ਲਿਓ, ਮਤਲਬ ਰੋਟੀ ਤੋਂ ਪਹਿਲਾਂ ਲੈ ਲਿਓ।
ਤੇ ਗਰਮ ਦੁੱਧ ਦੇ ਨਾਲ ਲੈਣਾ ਹੈਗਾ, ਗਲਾਸ ਦੁੱਧ ਦਾ ਲੈ ਲਿਓ ਨਾਲ, ਥੋੜੇ ਜਿਹੇ ਦੁੱਧ ਦੇ ਵਿੱਚ ਘੋਲ ਲਿਓ। ਭੈਣਾਂ ਇਹ ਵੀ ਪੁੱਛਦੀਆਂ ਨੇ ਕਿ ਜੀ ਜਿਵੇਂ ਸਿੱਧਾ ਪਾਊਡਰ ਲੈ ਲਈਏ, ਉੱਪਰ ਦੀ ਦੁੱਧ ਪੀ ਲਈਏ, ਉਹ ਖਾਧਾ ਨਹੀਂ ਜਾਂਦਾ, ਉਹ ਕਿਵੇਂ ਖਾਇਆ ਜਾਊਗਾ ਜੀ? ਤੁਸੀਂ ਛੋਟੇ ਜਿਹੇ ਕੱਪ ਗਲਾਸ ਦੇ ਵਿੱਚ ਜਿਵੇਂ ਦਵਾਈ ਘੋਲ ਕੇ ਲੈਂਦੇ ਆ ਨਾ ਆਪਾਂ, ਉਸੇ ਤਰ੍ਹਾਂ ਹੀ ਦੁੱਧ ਦੇ ਵਿੱਚ ਤੁਸੀਂ ਇਹ ਘੋਲ ਕੇ ਇਹਨੂੰ ਲੈ ਲਿਓ ਪਹਿਲਾਂ, ਉੱਪਰ ਦੀ ਦੁੱਧ ਪੀ ਲਿਓ, ਠੀਕ ਹੈ ਜੀ। ਕਈ ਵਾਰੀ ਇਹ ਥੋੜਾ ਜਿਹਾ ਨੀਚੇ ਜੰਮ ਜੇ ਜਾਂਦਾ ਹੁੰਦਾ, ਉਹਨੂੰ ਚਮਚ ਨਾਲ ਖਾ ਲਿਓ। ਇਹ ਤਰੀਕਾ ਹੈਗਾ ਲੈਣ ਦਾ। ਕੋਈ ਕਹਿੰਦੇ ਜੀ ਮੈਂ ਦੁੱਧ ਨਹੀਂ ਪੀਂਦੇ, ਜੇ ਦੁੱਧ ਨਹੀਂ ਪੀਂਦੀ ਤਾਂ ਦੁੱਧ ਤਾਂ ਜ਼ਰੂਰੀ ਹੈਗਾ, ਅਦਰਵਾਈਜ਼ ਜੇ ਤੁਹਾਨੂੰ ਫਿਰ ਵੀ ਕੋਈ ਪਾਣੀ ਵਗੈਰਾ ਨਾਲ ਜੇ ਇਹ ਸਾਈਡ ਇਫੈਕਟ ਤੁਹਾਨੂੰ ਨਹੀਂ ਦੇ ਰਿਹਾ, ਤੁਸੀਂ ਲੈ ਕੇ ਦੇਖ ਲਓ, ਠੀਕ ਹੈ ਜੀ। ਤੇ ਬਾਕੀ ਵੈਸੇ ਵੀ ਸਰਦੀ ਆ ਗਈ ਜੀ, ਹੁਣ ਭੈਣਾਂ ਪੁੱਛਦੀਆਂ ਗਰਮ ਹੈ ਇਹ ਚੀਜ਼ਾਂ, ਆਪਾਂ ਸਰਦੀਆਂ ਦੇ ਵਿੱਚ ਗਰਮ ਹੀ ਤਾਂ ਚੀਜ਼ਾਂ ਖਾਂਦੇ ਆ, ਤੇ ਹੁਣ ਸਰਦੀਆਂ ਆ ਗਈਆਂ, ਹੁਣ ਇਹਨਾਂ ਦਾ ਕੋਈ ਹਰਜ ਨਹੀਂ ਹੋਊਗਾ। ਮੈਂ ਦੇਖੋ ਪੂਰਾ ਇੱਕ ਸੈੱਟ ਹੈ ਜਿਹੜਾ ਉਹ ਲੈ ਚੁੱਕੀ ਹਾਂ, ਕੋਈ ਸਾਈਡ ਇਫੈਕਟ ਨਹੀਂ, ਬਸ ਗੁੱਡ ਇਫੈਕਟ ਜ਼ਰੂਰ ਆਇਆ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਕੋਈ ਜੋੜ, ਕੋਈ ਮੋਢਾ ਗੋਡਾ ਬਿਲਕੁਲ ਨਹੀਂ ਦੁਖਦਾ ਤੇ ਇੰਨੀ ਐਨਰਜੀ ਆ ਜਾਂਦੀ ਹੈ ਬਾਡੀ ਦੇ ਵਿੱਚ, ਤੁਹਾਨੂੰ ਲੱਗਦਾ ਕਿ ਹੌਲਾ ਫੁੱਲ ਹੀ ਹੋ ਗਿਆ ਸਰੀਰ, ਹੌਲਾ ਫੁੱਲ ਹੋ ਗਿਆ ਹਨਾ। ਜਿਹੜਾ ਤੁਹਾਡਾ ਥੁੱਲ-ਥੁੱਲਾ ਪੇਟ ਸੀ ਉਹ ਤੁਹਾਨੂੰ ਲੱਗੂਗਾ ਕਿ ਹੌਲਾ ਫੁੱਲ ਹੋ ਗਿਆ ਹੁਣ। ਸੋ ਬਹੁਤ ਸਾਰੀ ਚੇਂਜਸ ਆਉਂਦੀਆਂ ਨੇ ਜੀ ਬਾਡੀ 'ਚ ਇਹਨਾਂ ਚੀਜ਼ਾਂ ਦੇ ਨਾਲ। ਇੱਕ ਸੈੱਟ ਲੈ ਲਓ ਪਹਿਲਾਂ, ਉਸ ਤੋਂ ਬਾਅਦ ਦਸ ਦਿਨ ਪੰਦਰਾਂ ਦਿਨ ਗੈਪ ਪਾਓ, ਫਿਰ ਲਓ। ਇੱਕ ਅੱਧਾ ਕੋਈ ਨੈਗੇਟਿਵ ਕਮੈਂਟ ਆ ਜਾਂਦਾ, ਭੈਣਾਂ ਡਰ ਜਾਂਦੀਆਂ ਨੇ। ਜਿਹੜਾ ਮੇਰਾ ਇੰਨਾ ਮੱਥਾ ਮਾਰਿਆ ਹੋਇਆ ਹੁੰਦਾ ਉਹ ਸਾਰਾ ਖੂਹ ਖਾਤੇ ਚਲਾ ਜਾਂਦਾ। ਇੱਕ ਕਮੈਂਟ ਜੇ ਕੋਈ ਨੈਗੇਟਿਵ ਕਿਸੇ ਨੇ ਕਰਤਾ, ਉਹ ਮੈਨੂੰ ਭੇਜ ਦਿੰਦੇ ਨੇ। ਜਿਹੜਾ ਵੀ ਡਰਦਾ ਹੈਗਾ ਕਿਸੇ ਨੈਗੇਟਿਵ ਕਮੈਂਟ ਤੋਂ, ਉਹ ਨਾ ਲਿਓ ਬੇਸ਼ੱਕ ਦੀ, ਤੇ otherwise don't care about negative comments, ਠੀਕ ਹੈ। ਨੈਗੇਟਿਵ ਕਮੈਂਟਸ ਦੇ ਵੱਲ ਬਿਲਕੁਲ ਧਿਆਨ ਨਾ ਦਿਓ। ਜੋ ਮੈਂ ਕਹਿ ਰਹੀ ਹਾਂ ਉਹ ਤੁਸੀਂ ਲੈ ਲਓ, ਕਿਉਂਕਿ ਮੈਂ ਖੁਦ ਹੀ ਲੈ ਰਹੀ ਹਾਂ। ਜੇ ਮੈਂ ਖੁਦ ਨਾ ਨਾ ਲੈ ਰਹੀ ਹੋਵਾਂ ਫਿਰ ਮੈਨੂੰ ਨਾ ਪਤਾ ਹੋਵੇ ਕਿ ਰਿਜ਼ਲਟ ਕੀ ਨੇ। ਜਦੋਂ ਮੈਂ ਖੁਦ ਲੈ ਰਹੀ ਹਾਂ ਤਾਂ ਮੈਨੂੰ ਇਹਦੇ ਗੁੱਡ ਰਿਜ਼ਲਟਸ ਪਤਾ ਨੇ। ਸੋ ਬਲੌਗ ਦਾ ਇੱਥੇ ਮੈਂ ਐਂਡ ਕਰਦੀ ਹਾਂ, ਜ਼ਿਆਦਾ ਗੱਲਾਂ ਨਹੀਂ ਕਰਦੇ। ਜਿਨ੍ਹਾਂ ਨੇ ਆਰਡਰ ਪਾਉਣਾ ਹੈਗਾ ਹਫਤੇ ਦੇ ਵਿੱਚ ਵਿੱਚ ਪਾ ਦਿਓ, ਉਸ ਤੋਂ ਬਾਅਦ ਭਾਠਾ ਬਿਲਕੁਲ ਬੰਦ। ਤੇ ਲਓ ਜੀ, ਹੁਣ ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਫਿਰ ਮਿਲਦੇ ਹਾਂ ਕੱਲ ਨੂੰ ਹੋਰ ਵਲੌਗ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।